ਸਾਨੂੰ ਇੱਕ ਇਨਫੋਰਮੇਸ਼ਨ ਆਈ 31 11 ਨੂੰ ਰਾਤ तकरीबन 11:00 ਵਜੇ ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰਨ ਦੇ ਨੇ ਸਾਡੇ ਐਸਐਚਓ ਸਾਹਿਬ ਸਰਦਾਰ ਹਰਿੰਦਰ ਸਿੰਘ ਸਾਡੇ ਚੌਂਕੀ ਇਨਚਾਰਜ ਗੁਰਜੀਤ ਸਿੰਘ ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ ਉੱਥੇ ਸਾਨੂੰ ਕੁਝ ਖੋਲ ਮਿਲਿਆ ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ ਐਫਆਈਆਰ ਲਾਂਚ ਕੀਤੀ ਐਫਆਈਆਰ ਨੰਬਰ 270 11224 ਅੰਡਰ ਸੈਕਸ਼ਨ 109 125 355 ਬੀਐਨਐਸ ਆਰਮਜਕਨਾ ਉਸ ਤੋਂ ਬਾਅਦ ਐਚਐਚਓ ਸਾਹਿਬ ਦੀ ਦਿਸ਼ਾ ਨਿਰਦੇਸ਼ ਸ਼ੀਟ ਚੌਂਕੀ ਇਨਚਾਰਜ ਗੁਰਜੀਤ ਸਿੰਘ ਨੇ ਆਪਣੀਆਂ ਪਾਰਟੀਆਂ ਬਣਾ ਕੇ ਦੋਵਾਂ ਦੋਸ਼ੀਆਂ ਨੂੰ ਬੜੀ ਜਲਦੀ ਹੀ ਵਿਦ ਵੈਪਨ ਅਰੈਸਟ ਕੀਤਾ ਹੈ ਇੱਕ ਦਾ ਨਾਮ ਮਨਦੀਪ ਸਿੰਘ ਉਰਫ ਮੋਨੂ ਇੱਕ ਦਾ ਨਾਮ ਰੋਹਿਤ ਉਰਫ ਗੰਜਾ ਸਾਡੇ ਜਾਣਕਾਰੀ ਵਾਸਤੇ ਹੈ ਕਿ ਮਨਦੀਪ ਸਿੰਘ ਮੋਨੋ ਦੇ ਉੱਪਰ ਪਹਿਲੂ ਇੱਕ ਪਰਚਾ ਹੈਗਾ 14/21 ਅੰਡਰ ਸੈਕਸ਼ਨ 452 323 ਐਕਸਟਰਾ ਪਹਿਲੂ ਹੀ ਪਰਚਾ ਹੈਗਾ ਸਰ ਕਾਰਨ ਕੀ ਇਹਨਾਂ ਦਾ ਸੀ ਕਾਰਨ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ ਪੁਰਾਣੀ ਐਫ ਆਈ ਆ ਜਿਹੜੀ 14/21 ਦਿਨੋਂ ਲੈ ਕੇ ਹੀ ਤੈਸ਼ ਦੇ ਵਿੱਚ ਹੈ ਸਰ ਜਿਹੜੀ ਕਸਟਮਰ ਲਾਇਸੈਂਸ ਹੈ ਵੀ ਲਾਇਸੈਂਸੀ ਵਪਨ ਹੈਗਾ ਹੁਣ ਜਿਹੜਾ ਲਾਇਸੈਂਸੀ ਹੈ ਕਿੱਥੋਂ ਬਣਿਆ ਕੀ ਹੈਗਾ ਸੀ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਲੱਗਿਆ ਅਰ ਮਾਰਗ ਦਾ ਨੰਬਰ ਰਿਮਾਂਡ ਇਹਨਾਂ ਦਾ ਜੀ ਇੱਕ ਦਿਨ ਦਾ ਮਿਲਿਆ ਜੀ ਸਰ ਦੋਨੋ ਪਾਰਟੀਆਂ ਵੱਲੋਂ ਫਾਇਰਿੰਗ ਕੀਤੀ ਗਈ ਤੇ ਕਿਸ ਤਰ੍ਹਾਂ ਦਾ ਨੁਕਸਾਨ ਹੋਇਆ ਹਾਂਜੀ ਹਾਂਜੀ ਵਿਪਨ ਰਿਕਵਰ ਹੋ ਗਿਆ ਇੱਕ ਵਾਰ ਰਿਕਵਰ ਹੋ ਗਿਆ ਸਰ ਹੋਰ ਕੀ ਸਾਮਣ ਹੈ ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਡਿਸਕਲੋਜ਼ ਹੋਗਾ ਤੁਹਾਨੂੰ ਦੱਸਾਂਗੇ ਜ਼ਰੂਰ ਬੈਕਗ੍ਰਾਉਂਡ ਕੀ ਹੈ ਸਰ ਦਾ ਬੈਕਗ੍ਰਾਉਂਡ ਜੀ ਇਹ ਸਟੱਡੀ ਕਰਦੇ ਨੇ ਬਾਕੀ ਹਲੇ ਤਫਤੀਸ਼ ਜਾਰੀ ਹੈ ਜਿੱਦਾਂ ਵੀ ਕੋਈ ਡਿਸਕਲੋਜ਼ ਹੋਗਾ ਤੁਹਾਨੂੰ ਜ਼ਰੂਰ ਦੱਸਾਂਗੇ ਸਰ ਨਸ਼ਾ ਦੇ ਵੀ ਕੋਈ ਆਪਤੀ ਨਹੀਂ ਹਲੇ ਤੱਕ ਕੋਈ ਪ੍ਰੀਲੀਮਿਟਰੀ ਨਹੀਂ ਕਹੀ ਗਈ ਹੈ ਤਕਰੀਬਨ ਜੀ ਇਹ 35 ਸਾਲ ਦੇ ਆਸ-ਪਾਸ ਹੈਗੇ ਨੇ ਦੋਨੋਂ ਯਾਨੀ 35 ਸਾਲ ਦੇ ਵਿੱਚੋਂ ਜਿਹੜਾ ਨਕ ਪਹਿਲੇ ਮ ਇਹਨਾਂ ਕੋ ਪਹਿਲਾ ਮਾਮਲਾ ਦਰਜ ਹੈਗਾ ਹਾਂਜੀ ਜੀ ਇੱਕ ਮਨਦੀਪ ਸਿੰਘ ਮੋਨੂ ਦੇ ਉੱਪਰ ਹੈਗਾ 14/21 ਦਾ ਉੱਥੇ ਪਰਚਾ ਦਰਜ ਹੈਗਾ 455 ਲੜਾਈ ਘੜਨੇ ਦਾ ਲਾਇਸੈਂਸ ਨਹੀਂ ਕੈਨਸਲ ਕੀਤਾ ਗਿਆ ਨਹੀਂ ਲਾਇਸੈਂਸ ਜੀ ਹੋਣਾ ਸੀ ਇਹ ਐਫ ਆਈ ਆਰ ਦੇ ਵਿੱਚ ਲੈ ਕੇ ਕੈਨਸਲ ਕਰਵਾਵਾਂਗੇ ਜੀ ਸਾਨੂੰ ਇੱਕ ਇਨਫੋਰਮੇਸ਼ਨ ਆਈ ਜੀ 11 ਨੂੰ ਰਾਤ ਤਕਰੀਬਨ 11:00 ਵਜੇ ਉਹਦੇ ਵਿੱਚ ਇਨਫੋਰਮੇਸ਼ਨ ਇਹ ਆਈ ਕਿ ਦੋ ਪਾਰਟੀਆਂ ਆਪਸ ਦੇ ਵਿੱਚ ਇੱਕ ਫਾਇਰ ਕਰਨ ਦੇ ਨੇ ਸਾਡੇ ਐਸਐਚਓ ਸਾਹਿਬ ਸਰਦਾਰ ਹਰਿੰਦਰ ਸਿੰਘ ਸਾਡੇ ਚੌਂਕੀ ਇਨਚਾਰਜ ਗੁਰਜੀਤ ਸਿੰਘ ਇਹਨਾਂ ਨੇ ਬੜੀ ਮੁਸਤੈਦੀ ਦੇ ਨਾਲ ਉੱਥੇ ਮੌਕੇ ਤੇ ਜਾ ਕੇ ਰਿਐਕਟ ਕੀਤਾ ਉਹਦੇ ਵਿੱਚ ਮੌਕੇ ਤੇ ਜਾ ਕੇ ਜਦੋਂ ਅਸੀਂ ਮੌਕਾ ਦੇਖਿਆ ਉੱਥੇ ਸਾਨੂੰ ਕੁਝ ਖੋਲ ਮਿਲੇ ਉਸ ਤੋਂ ਬਾਅਦ ਇਹਨਾਂ ਨੇ ਇਮੀਡੀਏਟਲੀ ਰਿਐਕਟ ਕਰਦੇ ਹੋਏ ਇੱਕ ਐਫਆਈਆਰ ਲਾਂਚ ਕੀਤੀ ਐਫਆਈਆਰ ਨੰਬਰ 270 एक बारह चौबीस अंडर सैक्शन एक सौ नौ एक सौ पची तीन सौंजा बी एन एस आम जटना उस तो साहब की दिशा निर्देश हेठ चौकी इंचार्ज गुरजीत ने अपन पार्टी बना के दोवे दोषियों बड़ी जल्दी ही विद वैपन अरैसट किया है एकदम का नाम मनदीप उर्फ मोनू एक का नाम रोहित उर्फ गंजा सानकारी वास्त है कि मनदीप मोनू के ऊपर पहलों भी एक परचा है चौदह बठाईकी अंडरसैक्शन चार सौ बवंजा तीन सौ तेई ਇਹ ਲੋਕੀ ਪਰਚਾ ਹੈਗਾ ਸਰਕਾਰਨ ਕੀ ਇਹਨਾਂ ਦਾ ਕਾਰਨ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ ਪੁਰਾਣੀ ਐਫ ਆਈ ਆ ਜਿਹੜੀ 14/21 ਦਿਨੋਂ ਲੈ ਕੇ ਤੈਚ ਦੇ ਵਿੱਚ ਹੈ ਸਰ ਜਿਹੜੀ ਕਸਟਮਰ ਲਾਇਸੈਂਸ ਹੈ ਵੀ ਲਾਇਸੈਂਸੀ ਵਪਨ ਹੈਗਾ ਹੁਣ ਜਿਹੜਾ ਲਾਇਸੈਂਸੀ ਹੈ ਕਿੱਥੋਂ ਬਣਿਆ ਕੀ ਹੈਗਾ ਸੀ ਉਹ ਪ੍ਰੋਪਰ ਇਨਵੈਸਟੀਗੇਸ਼ਨ ਦੇ ਵਿੱਚ ਲੱਗਿਆ ਰਿਮਾਂਡ ਇਹਨਾਂ ਦਾ ਜੀ ਇੱਕ ਦਿਨ ਦਾ ਮਿਲਿਆ ਜੀ ਪਰ ਦੋਨੋਂ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤੇ ਪਿਸਤੂਲ ਦਾਮ ਤੋਂ ਹੋਵੇ ਦੋਨੋਂ ਹਾਂਜੀ ਹਾਂਜੀ ਵਪਨ ਰਿਕਵਰ ਹੋ ਗਿਆ ਇੱਕ ਵਪਨ ਰਿਕਵਰ ਹੋ ਗਿਆ ਸਰ ਹੋਰ ਕੀ ਸਾਹਮਣ ਆਇਆ ਹੋਰ ਬਾਕੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਡਿਸਕਲੋਜ਼ ਹੋਏ ਬੈਕਗ੍ਰਾਉਂਡ ਜੀ ਇਹ ਸਟੱਡੀ ਕਰਦੇ ਨੇ ਬਾਕੀ ਹਲੇ ਤਫਤੀਸ਼ ਜਾਰੀ ਹੈ ਜਿੱਦਾਂ ਵੀ ਕੋਈ ਡਿਸਕਲੋਜ਼ ਹੋਗਾ ਤੁਹਾਨੂੰ ਜਰੂਰ ਦੱਸਾਂਗੇ ਸਰ ਨਸ਼ਾ ਦੇ ਵੀ ਕੇਸ ਆਪੀ ਨਹੀਂ ਹਲੇ ਤੱਕ ਕੋਈ ਪ੍ਰੀਲੀਮਿਨਰੀ ਖਾਇਦਾ ਚਲਿਆ ਤਕਰੀਬਨ ਜੀ ਇਹ 35 ਸਾਲ ਦੇ ਆਸ-ਪਾਸ ਹੈਗੇ ਨੇ ਦੋਨੋਂ ਯਾਨੀ 35 ਸਾਲ ਦੇ ਵਿੱਚ ਜਿਹੜਾ ਕੋ ਪਹਿਲੇ ਮਾਮਲੇ ਦੇ ਹਾਂਜੀ ਇਹਨਾਂ ਕੋ ਪਹਿਲਾ ਮਾਮਲਾ ਦਰਜ ਹੈਗਾ ਹਾਂਜੀ ਜੀ ਇੱਕ ਮਨਦੀਪ ਸਿੰਘ ਮੋਨੂ ਦੇ ਉੱਪਰ ਹੈਗਾ 14/21 ਦਾ ਉੱਥੇ ਪਰਚਾ ਦਰਜ ਹੈਗਾ 455 ਲੜਾਈ ਧਰਨੇ ਦਾ ਲਾਇਸੈਂਸ ਨਹੀਂ ਕੈਨਸਲ ਕੀਤਾ ਗਿਆ ਨਹੀਂ ਲਾਇਸੈਂਸ ਜੀ ਹੋਣਾ ਸੀ ਇਹ ਐਫ ਆਈ ਆਰ ਦੇ ਵਿੱਚ ਲੈ ਕੇ ਕੈਨਸਲ ਕਰਵਾਵਾਂਗੇ